ਪਹਿਲੀ ਮਜ਼ੇਦਾਰ ਪਹੇਲੀ। ਮੈਂ ਹਰਾ ਹਾਂ ਪਰ ਘਾਹ ਨਹੀਂ, ਮੈਂ ਸਬਜ਼ੀਆਂ ਦੇ ਵਿਚਕਾਰ ਆਉਂਦਾ ਹਾਂ ਪਰ ਮੇਰੇ ਨੇੜੇ ਨਹੀਂ। ਕੱਟਣ 'ਤੇ ਹੰਝੂ ਨਿਕਲਦੇ ਹਨ। ਮੈਨੂੰ ਦੱਸੋ ਕਿ ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਪਿਆਜ਼। ਦੂਸਰੀ ਪਹੇਲੀ। ਇਹ ਚਲਾਕ ਚੀਜ਼ ਲਟਕਦੀ ਹੈ ਅਤੇ ਹੇਠਾਂ ਨਹੀਂ ਡਿੱਗਦੀ। ਮੇਰਾ ਛਿਲਕਾ ਮੈਨੂੰ ਤਿਲਕਣ ਦਿੰਦਾ ਹੈ। ਇਹ ਬਹੁਤ ਅਜੀਬ ਚੀਜ਼ ਹੈ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਕੇਲਾ। ਤੀਸਰੀ ਪਹੇਲੀ। ਵਿੱਚ ਮਿੱਠਾ, ਖਾਣ ਵਾਲਿਆਂ ਦੇ ਮੂੰਹ ਵਿੱਚ ਪਾਣੀ ਲਿਆਉਂਦਾ ਹੈ ਅਤੇ ਅੱਖਾਂ ਵਿੱਚ ਚਮਕ ਲਿਆਉਂਦਾ ਹੈ। ਦੱਸੋ ਮੈਂ ਕੀ ਹਾਂ? ਇਸ ਦਾ ਸਹੀ ਜਵਾਬ ਹੈ ਅੰਗੂਰ। ਚੌਥੀ ਪਹੇਲੀ। ਲਾਲ ਰੰਗ ਦਾ, ਗੋਲ ਅਤੇ ਮੋਟਾ। ਜੇਕਰ ਸਬਜ਼ੀ ਵਿੱਚ ਮਿਲਾਇਆ ਜਾਵੇ ਤਾਂ ਇਹ ਰੋਲ ਬਣ ਜਾਂਦਾ ਹੈ। ਦੱਸੋ ਕੀ ਹੈ? ਇਸ ਦਾ ਸਹੀ ਜਵਾਬ ਹੈ ਟਮਾਟਰ। ਪੰਜਵੀਂ ਪਹੇਲੀ। ਮੈਂ ਸਬਜ਼ੀ ਨਹੀਂ ਹਾਂ, ਫਲ ਨਹੀਂ, ਪਰ ਮੇਰੇ ਬਿਨਾਂ ਸਭ ਕੁਝ ਅਧੂਰਾ ਹੈ। ਮੈਂ ਸਜਾਵਟ ਅਤੇ ਸੁਆਦ ਜੋੜਦਾ ਹਾਂ। ਮੈਨੂੰ ਦੱਸੋ ਕਿ ਮੈਂ ਕੌਣ ਹਾਂ? ਜੇਕਰ ਤੁਹਾਨੂੰ ਪਤਾ ਹੈ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਇਸ ਦਾ ਸਹੀ ਜਵਾਬ ਹੈ ਧਨੀਆ। ਛੇਵੀਂ ਪਹੇਲੀ। 14 ਲਾਲ ਤੇ ਮੋਟਾ, ਡਾਕਟਰ ਨੇ ਕਿਹਾ ਹਰ ਰੋਜ਼ ਟੋਲ-ਟੋਲ ਖਾਓ। ਦੱਸੋ ਮੈਂ ਕੀ ਹਾਂ? ਇਸ ਦਾ ਸਹੀ ਜਵਾਬ ਹੈ ਸੇਬ। ਸੱਤਵੀਂ ਪਹੇਲੀ। ਹਰਾ ਰੰਗ, ਲੰਬਾ ਆਕਾਰ, ਮੈਂ ਸਲਾਦ ਵਿੱਚ ਸੁਪਰਸਟਾਰ ਹਾਂ। ਦੱਸੋ ਮੈਂ ਕੀ?
ਇਸ ਦਾ ਸਹੀ ਜਵਾਬ ਹੈ ਖੀਰਾ। ਅੱਠਵੀਂ ਪਹੇਲੀ, ਮੇਰਾ ਚਿਹਰਾ ਲਾਲ ਹੈ ਤੇ ਮੇਰੇ ਕੋਲ ਖਾਣ ਲਈ ਬਹੁਤ ਸਾਰੀਆਂ ਮਠਿਆਈਆਂ ਹਨ। ਦੱਸੋ ਮੈਂ ਕੀ ਹਾਂ? ਇਸ ਦਾ ਸਹੀ ਜਵਾਬ ਹੈ ਸਟ੍ਰਾਬੇਰੀ। ਨੌਵੀਂ ਪਹੇਲੀ, ਕੱਪੜਿਆਂ ਦੀ ਨਹੀਂ, ਮੇਰੀ ਪਰਤਾਂ ਦੀ। ਜੇ ਤੁਸੀਂ ਉਹਨਾਂ ਨੂੰ ਕੱਟੋਗੇ ਤਾਂ ਤੁਹਾਡੀਆਂ ਅੱਖਾਂ ਵਿੱਚੋਂ ਤੁਹਾਡੇ ਹੰਝੂ ਆਉਣਗੇ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਪਿਆਜ਼। ਦਸਵੀਂ ਪਹੇਲੀ, ਮੈਂ ਛੋਟਾ ਹਾਂ ਪਰ ਕੰਮ ਵੱਡਾ ਕਰਦਾ ਹਾਂ। ਠੰਡ ਨੂੰ ਮੇਰੇ ਤੋਂ ਦੂਰ ਰੱਖੋ। ਦੱਸੋ ਮੈਂ ਕੀ ਹਾਂ? ਇਸ ਦਾ ਸਹੀ ਜਵਾਬ ਹੈ ਨਿੰਬੂ। 11ਵੀਂ ਪਹੇਲੀ, ਮੈਂ ਲਾਲ ਹਾਂ, ਸਵਾਦ ਵਿੱਚ ਮਿੱਠਾ ਹਾਂ, ਮੇਰੇ ਵਿੱਚ ਖਰਗੋਸ਼ ਰਹਿੰਦੇ ਹਨ। ਦੱਸੋ ਮੈਂ ਕੀ ਹਾਂ? ਇਸ ਦਾ ਸਹੀ ਜਵਾਬ ਹੈ ਗਾਜਰ। 12ਵੀਂ ਪਹੇਲੀ, ਬਾਹਰੋਂ ਕੰਡੇ, ਅੰਦਰੋਂ ਰਸ, ਖਾਣ ਵਿੱਚ ਮਜ਼ਾ, ਬਸ ਥੋੜ੍ਹਾ ਜਿਹਾ ਹਾਸਾ। ਦੱਸ। ਇਸ ਦਾ ਸਹੀ ਜਵਾਬ ਹੈ ਅਨਾਨਾਸ। 13ਵੀਂ ਪਹੇਲੀ, ਜੇ ਤੁਸੀਂ ਵੱਡੇ ਭੋਜਨ ਵਿੱਚ ਛੋਟੀਆਂ ਕਲੀਆਂ ਪਾਉਂਦੇ ਹੋ ਤਾਂ ਉਹ ਖੁਸ਼ਬੂ ਫੈਲਾਉਂਦੇ ਹਨ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਲਸਣ। 14ਵੀਂ ਪਹੇਲੀ, ਬਾਹਰੋਂ ਹਰਾ, ਅੰਦਰੋਂ ਲਾਲ, ਖਾਣ ਵਿੱਚ ਮਿੱਠਾ, ਮਜ਼ੇਦਾਰ, ਠੰਡਾ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਤਰਬੂਜ।